ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਤੋਕੜ ਮੱਝ ਸੇਲ ਲਈ ਲੈ ਕੇ ਆਏ ਹਾਂਗੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਹਾਂ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਇਹ ਪਸ਼ੂਆਂ ਚੋਂ ਸੇਲ ਕਰ ਰਹੇ ਹੈਗੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਮਗਰ ਇਹਦੇ ਕਰਮ ਵਾਲੀ ਦੇ ਹੈਗੀ ਆ ਬਾਈ ਕੱਟੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ ਬਾਈ ਜੀ?
ਵਧੀਆ ਬਾਈ, ਠੀਕ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਗੁਰਜੀਤ ਸਿੰਘ, ਪਿੰਡ ਭਦੌੜ, ਮੱਜੂਕਾ ਰੋਡ ਤੇ ਆਪਣਾ ਘਰ ਆ।
ਠੀਕ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਮੱਜੂਕੇ ਰਹਿ ਜਾਂਦਾ ਹਨਾ, ਇਧਰੋਂ ਆਵਾਂਗੇ।
ਜ਼ਿਲ੍ਹਾ ਤਹਿਸੀਲ ਤਪਾ, ਮੱਜੂਕਾ ਰੋਡ ਤੇ ਆਪਣਾ ਸ਼ਨੀ ਦੇਵ ਦੇ ਮੰਦਿਰ ਕੋਲ ਘਰ।
ਠੀਕ ਹੈ ਵੀਰੇ। ਹੋਰ ਨੇੜੇ ਦੇ ਪਿੰਡ ਆ ਗਏ, ਜਿਵੇਂ ਆ ਗਿਆ ਦੀਪਗੜ੍ਹ ਵੀ ਆ ਗਿਆ, ਇਹ ਪਿੰਡ ਬਾਈ ਨੂੰ ਬਾਈ ਨੇੜੇ ਰਹਿ ਜਾਂਦੇ ਹੈਗੇ, ਰਾਮਗੜ੍ਹ ਵੀ ਨੇੜੇ ਹੀ ਆ ਇਧਰੋਂ। ਤੇ ਕੰਟੈਕਟ ਨੰਬਰ ਬੋਲ ਦਿਓ ਵੀਰੇ ਆਪਣਾ।
98785 15237।
ਠੀਕ ਹੈ ਵੀਰੇ। ਬਾਕੀ ਬਾਈ ਸਕਰੀਨ ਤੇ ਚੱਲੂਗਾ, ਨੋਟ ਕਰ ਲਓ। ਬਾਈ ਕਿਹੜਾ ਸੂਆ ਸੂਈ ਵੀ ਹੈ?
ਇਹ ਬਾਈ ਮੈਂ ਤਾਂ ਲੈ ਕੇ ਆਇਆ ਸੀ ਯਾਰ, ਉਦੋਂ ਉੱਥੇ ਵੀ ਸੂਈ ਮੱਝ ਸੂਈ ਵੀ ਇਹ।
ਠੀਕ ਹੈ ਵੀਰੇ।
ਤੇ ਮਤਲਬ ਕਿ ਆਪਾਂ ਨੂੰ ਦੁੱਧ ਹੈ ਨਹੀਂ ਸੀ ਤਾਂ ਲਿਆ ਸੀ। ਹੁਣ ਇਹ 6 ਕਿਲੋ ਦੁੱਧ ਹੈ ਇਹਦੇ ਥੱਲੇ, 2 ਮਹੀਨਿਆਂ ਦੀ ਗੱਭਣ ਆ, ਸਾਹਣ ਤੋਂ ਕ੍ਰਾਸ ਹੋਈ ਆ, ਵੀਡੀਓ ਪਾਈ ਪਈ ਆਪਣੇ ਕੋਲੇ,
ਠੀਕ ਹੈ। ਠੀਕ ਹੈ ਵੀਰੇ। ਮੰਨ ਕੇ ਚੱਲੋ ਕੋਈ ਵੀਰ ਆਪਦੀ ਤਸੱਲੀ ਚੈੱਕ ਕਰਵਾਉਣ ਦੀ ਕਰਵਾ ਸਕਦਾ, ਭਾਵੇਂ ਬਾਈ ਆਪਦਾ ਡਾਕਟਰ ਨਾਲ ਲਿਓ, ਭਾਵੇਂ ਡਾਕਟਰ ਇੱਥੋਂ ਲੈ ਲਿਓ, ਕਿ ਨਹੀਂ ਬਾਈ?
ਕਰਵਾ ਲਏ, ਕੋਈ ਚੱਕਰ ਨਹੀਂ। ਹਾਂ ਹਾਂ,
ਚੈੱਕ ਆਪਦੀ ਕਰਵਾ ਸਕਦੇ ਹੋ। ਤੇ ਕਿੰਨਾ ਦੁੱਧ ਦੱਸਿਆ ਬਾਈ ਦੋਨਾਂ ਟਾਈਮਾਂ ਦਾ?
ਦੁੱਧ 6 ਕਿਲੋ ਬਈ ਦੋਨਾਂ ਟਾਈਮਾਂ ਦਾ, ਦੋਨੇ ਟਾਈਮ ਕੱਟੀ ਤੇ ਮਿਲਦੀ ਆ ਕੱਟੀ।
ਊਂ ਸਾਊ ਸੀਲ ਆ ਦੋਵੇਂ ਟਾਈਮ ਬਾਈ ਕਹਿੰਦਾ ਕੱਟੀ ਤੇ ਮਿਲਦੀ ਆ, ਬੱਚਾ ਮਗਰ ਬਹੁਤ ਚੰਗਾ ਆਇਆ ਵਾ ਹਨਾ।
ਹਾਂ,
ਕੱਟੀ ਆ ਬਾਈ, ਕੱਟੀ ਵੀ ਪਲੀ ਹੋਈ ਪਈ ਆ ਹਨਾ।
ਪਲੀ ਹੋਈ ਪਈ ਆ ਨਾਲ, ਹੁਣ ਕਾਇਮ ਮਿਲਦੀ ਕੱਟੀ ਤੇ, ਨਹੀਂ ਤਾਂ ਕੱਟੀ ਰੱਖ ਲੈਂਦੇ ਆਪਾਂ, ਕੱਲੀ ਮੱਝ ਦੇ ਦਿੰਦੇ ਆ, ਕੱਟੀ ਤੇ ਦੇਣੀ ਪੈਣੀ ਨਾਲ।
ਸਹੀ ਗੱਲ ਆ ਬਾਈ। ਠੀਕ ਹੈ ਵੀਰੇ। ਬਾਈ ਕਹਿੰਦਾ ਬਾਈ ਦੋਵੇਂ ਟਾਈਮ ਹੀ ਕੱਟੀ ਤੇ ਮਿਲਦੀ ਆ। ਥਣ ਆਪਾਂ ਨੇੜੋਂ ਚੈੱਕ ਕਰਵਾਇਆ ਨਾ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਬੜਾ ਚੰਗਾ। ਚਵਾਈ ਕਿਵੇਂ ਆ ਭਰਾ?
ਦਵਾਈ ਇੱਕ ਨੰਬਰ ਬਾਈ ਪੋਲੀ।
ਸਵੇਰ ਦੀ ਚਵਾਈ ਹੋਈ ਹੋਊ?
ਹਾਂ ਬਾਈ,
ਠੀਕ ਆ, ਸਵੇਰ ਦੀ ਚਵਾਈ ਬਾਈ ਹੋਈ ਵੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ 1-1:30 ਵਜੇ ਦਾ, 2 ਵਜੇ ਦਾ ਟਾਈਮ ਮੰਨ ਕੇ ਚੱਲੋ ਵੀ ਹੋਇਆਗਾ, ਉਸ ਹਿਸਾਬ ਨਾਲ ਆਪਦਾ ਜੱਜਮੈਂਟ ਲਾ ਲਿਓ। ਸ਼ਾਮ ਤੱਕ ਵਧੀਆ ਤਿਆਰ ਕਰਦੀ ਹੈ ਲੇਬਰ।
ਵਧੀਆ ਵੀਰੇ, ਵਧੀਆ।
ਠੀਕ ਹੈ ਵੀਰੇ। ਤੇ ਖੋਲਿਓ ਬਾਈ, ਤੋਰ ਦਿਓ ਮਾੜੀ ਜੀ ਖੋਲ ਕੇ। ਸਿੰਗ ਖੁੱਲਾ ਆ ਗਿਆ ਹਨਾ।
ਹਾਂ, ਸਿੰਗ ਤਾਂ ਥੋੜਾ ਜਿਹਾ ਖੁੱਲਾ ਜਿਹਾ ਹੀ ਆ ਊਂ ਜਮਾ ਬਾਈ, ਭਲਾ ਰੱਸਾ ਜਿਹਾ ਵੀ ਨਾ ਪਾ, ਕੋਈ ਚੱਕਰ ਨਹੀਂ।
ਬਾਕੀ ਊਂ ਪਿੰਡਾ ਬਹੁਤ ਸੋਹਣਾ। ਠੀਕ ਹੈ ਵੀ ਇੰਨੀ ਕੁ ਠੰਡੀ ਸੀਲ ਆ ਬਾਈ ਕਹਿੰਦਾ ਚੱਕਰ ਕੋਈ ਨਹੀਂ ਬਾਈ, ਜਿਵੇਂ ਮਰਜ਼ੀ ਉਹ ਕਰ ਲਓ। ਬਾਕੀ ਫੇਸ ਫੂਸ ਵੀ ਆਪਾਂ ਚੈੱਕ ਕਰਾਣੇ, ਬੜਾ ਪਿਆਰਾ ਆ ਬਾਈ ਕਰਮ ਵਾਲੀ। ਪਤਲੇ ਪਿੰਡੇ 'ਚ ਚਮਕ ਦਮਕ ਵਾਲੀ ਆ, ਭਲੀ ਸਮੇਂ ਫੁੱਲ ਆ ਬਾਈ। ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨੀਗਾ। ਤੋਰਾ ਤਾਰਾ ਦੇਖ ਸਕਦੇ ਹੋ ਬਾਈ, ਜਮਾ ਇੱਕ ਨੰਬਰ ਆ ਗਿਆ। ਤੇ ਬਾਈ ਜੀ ਇਹਦਾ ਮੁੱਲ ਫਿਰ ਕੀ ਰਹੂ?
ਮੁੱਲ ਯਾਰ ਮੌਕੇ ਤੇ ਦੱਸ ਦਿਆਂਗੇ,
ਹੋ ਜੂ ਮਾਨਤਾਨ ਥੋੜਾ ਘਣਾ ਮੁੱਲ ਤੋਂ?
ਫੁੱਲ ਫੁੱਲ
ਤੇ ਮੁੱਲ ਫੋਨ ਤੇ ਹੋਊਗਾ, ਹੈਂ? ਮੁੱਲ ਫੋਨ ਤੇ ਹੋਊਗਾ ਬਾਈ?
ਫੋਨ ਫੋਨ ਤੇ ਕਰ ਲਾਂਗੇ।
ਠੀਕ ਆ। ਮੁੱਲ ਬਾਈ ਕਹਿੰਦਾ ਕਰਾਂਗੇ ਫੋਨ ਤੇ, ਤੇ ਮੁੱਲ ਰਹੂਗਾ ਜਾਇਜ਼ ਬਾਈ। ਮਗਰ ਇਹਦੇ ਬੱਚਾ ਜਿਹੜਾ ਕੱਟੀ ਆ ਗਈ।
ਕੋਣ ਨਾਲ ਗੱਬਣ ਚੈੱਕ ਕਰਾ ਲੂ ਤਾਂ ਕੋਈ ਨਹੀਂ ਆਪਾਂ ਨੂੰ।
ਤੇ ਬਾਕੀ ਲੇਵਾ ਆਪਾਂ ਚੈੱਕ ਕਰਵਾ ਨਾ, ਸ਼ਾਮ ਤੱਕ ਬਾਈ ਕਹਿੰਦਾ ਸੋਹਣੀ ਤਿਆਰ ਹੁੰਦੀ ਹੈਗੀ। ਥਣ ਵੀ ਬਹੁਤ ਚੰਗੇ ਆ ਬਾਈ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਪੂਰੀ ਦੂਰੀ ਤੇ ਆਪਾਂ ਕਹਿ ਸਕਦੇ ਹਾਂ ਵੀ ਥਣ ਲੱਗਿਆ ਵਾ।
ਧਾਰ ਧੂਰ ਪੂਰੀ ਪੋਲੀ ਹੈ ਯਾਰ, ਐ ਮਰ ਗਿਆ ਨਹੀਂ ਹੈਗੀ ਵੀ ਤੋਕੜ ਆ, ਧਾਰ ਕਰੜੀ ਹੋਊਗੀ।
ਠੀਕ ਹੈ ਵੀਰੇ।
ਤੇ ਵੀਰੇ ਹੁਣ ਜੇ ਗੱਲ ਕਰੀਏ, ਮੰਨ ਕੇ ਚੱਲੋ ਇਹਦੇ ਮੁੱਲ ਦੀ, ਮੁੱਲ ਆਏ ਵੀ ਜਾਇਜ਼ ਹੀ ਹੋਊ ਬਾਈ?
ਜੈ ਜੀ ਜਮਾ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਜਮਾ ਹੋਊਗਾ ਜਾਇਜ਼।
ਬਸ ਦੇ ਕੇ ਹੀ ਤੋਰਾਂਗੇ ਜੇ ਕੋਈ ਬੰਦਾ ਆਊਗਾ।
ਠੀਕ ਹੈ ਬਾਈ ਕਹਿੰਦਾ ਜੇ ਕੋਈ ਵੀਰ ਆਊਗਾ ਦੇ ਕੇ ਹੀ ਤੋਰਾਂਗੇ, ਬਾਕੀ ਆਪਦੀ ਬਾਈ ਤਸੱਲੀ ਕਰਨਾ ਤੁਹਾਡਾ ਹੱਕ ਆ। ਕੋਈ ਵੀ ਵੀਰ ਆਊਗਾ ਆਪਦੀ ਚੈੱਕ ਕਰਵਾ ਸਕਦੇ। ਤੇ ਬਾਕੀ ਕੱਦ ਬਹੁਤ ਆ ਬਾਈ ਹਨਾ, ਕੋਈ ਵੀਰ ਛੋਟੀ ਜਿਹੀ ਮੰਨ ਕੇ ਨਾ ਆਇਓ ਹਨਾ।
ਹਾਂ, ਕੱਦ ਵੀ ਪੂਰਾ। ਨਾ ਨਾ, ਛੋਟੀ ਕਿੱਥੇ ਸੂਗੀ ਮੈਂ ਇਹ।
ਸਹੀ ਗੱਲ ਆ ਬਾਈ।
ਆਪਣੇ ਕੋਲ ਤਾਂ ਹੁਣ ਦੁੱਧ ਮੱਝ ਸੂ ਪਈ, ਆਪਾਂ ਇੱਕ ਪਸ਼ੂ ਰੱਖਣਾ ਸੀ, ਆਪਾਂ ਲਿਆਏ ਸੀ ਉਦੋਂ ਦੁੱਧ ਹੈ ਨਹੀਂ ਸੀ, ਤਾਂ ਕਰਕੇ ਹੁਣ ਆਪਾਂ।
ਠੀਕ ਹੈ ਵੀਰੇ। ਤੇ ਜੇ ਬਾਈ ਕਿਸੇ ਵੀ ਵੀਰ ਨੂੰ ਮੱਝ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।